Punjab 'ਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ Congress ਸਰਕਾਰ ਦਾ ਗਠਨ ਹੋ ਗਿਆ ਹੈ। ਮੁੱਖ ਮੰਤਰੀ ਵਜੋਂ ਕੈਪਟਨ ਦੇ ਸਹੁੰ ਚੁੱਕਦਿਆਂ ਹੀ punjab ਦੀ ਸਿਆਸਤ ਦੇ ਧਰਾਤਲ ਤੇ ਨਵੀਂ ਚਰਚਾ ਵੀ ਸ਼ੁਰੂ ਹੋ ਗਈ ਹੈ। ਚੋਣਾਂ ਤੋਂ ਕੁਝ ਦਿਨ ਪਹਿਲਾਂ ਭਾਜਪਾ ਦਾ ਸਾਥ ਛੱਡ ਕੇ Congress ਦਾ ਹੱਥ ਫੜਨ ਵਾਲੇ ਨਵਜੋਤ ਸਿੰਘ ਸਿੱਧੂ ਦੀ ਸਰਕਾਰ 'ਚ ਭੂਮਿਕਾ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਪਹਿਲਾਂ ਤੋਂ ਹੀ ਕਿਆਸ ਲਾਏ ਜਾ ਰਹੇ ਸਨ ਕਿ ਸਿੱਧੂ ਕੈਪਟਨ ਟੀਮ ਦੇ ਵਿੱਚ ਵਨ ਡਾਊਨ ਬੱਲੇਬਾਜ਼ੀ ਭਾਵ ਉਪ ਮੁੱਖ ਮੰਤਰੀ ਹੋਣਗੇ, ਪਰ ਟੀਮ ਦੇ ਕੈਪਟਨ ਵੱਲੋਂ ਕੋਈ ਵੀ ਹਾਮੀ ਵਾਲਾ ਹੁੰਗਾਰਾ ਹਲੇ ਤੱਕ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਸਿੱਧੂ ਇੱਕ ਮਿਡਫੀਲਡਰ ਦੀ ਤਰ੍ਹਾਂ ਦਿਖਾਈ ਦੇ ਰਹੇ ਨੇ। ਕੈਪਟਨ ਵੱਲੋਂ ਵੀ ਹਲੇ ਤੱਕ ਸਿੱਧੂ ਦੀ ਭੂਮਿਕਾ ਨੂੰ ਲੈ ਕੇ ਕੋਈ ਪੱਤਾ ਨਹੀਂ ਖੋਲ੍ਹਿਆ ਗਿਆ, ਜਿਸ ਤੋਂ ਬਾਅਦ ਸਿਆਸੀ ਮਾਹਰਾਂ ਦੀ ਨਜ਼ਰ ਸਿੱਧੂ ਤੇ ਲੱਗੀ ਹੋਈ ਹੈ। Bureau report, Spokesman T V.